ਡਾ ਮੇਹਰ ਸਿੰਘ ਆਹਲੂਵਾਲੀਆ ਦੀ ਅੰਤਿਮ ਅਰਦਾਸ ਮੌਕੇ ਵੱਖ-ਵੱਖ ਆਗੂਆਂ ਵੱਲੋਂ ਸ਼ਰਧਾਂਜਲੀਆਂ ਭੇਟ। ਲੰਘੇ ਦਿਨੀਂ ਸਿਆਸਤ ਦੇ ਬਾਬਾ ਬੋਹੜ ਕਹੇ ਜਾਣ ਵਾਲੇ ਸਾਹਿਤਕਾਰ ਡਾਕਟਰ ਮੇਹਰ ਸਿੰਘ ਆਹਲੂਵਾਲੀਆ ਆਪਣੀ ਸੰਸਾਰਿਕ ਯਾਤਰਾ ਪੂਰੀ ਕਰਦਿਆਂ ਅਕਾਲ ਪੁਰਖ ਦੇ ਚਰਨਾਂ 'ਚ ਜਾ ਬਿਰਾਜੇ ਸਨ। ਅੱਜ ਉਹਨਾਂ ਦੀ ਅੰਤਿਮ ਅਰਦਾਸ ਮੌਕੇ ਗੁਰਦੁਆਰਾ ਬਾਉਲੀ ਸਾਹਿਬ ਨਡਾਲਾ ਵਿਖੇ ਵੱਖ-ਵੱਖ ਰਾਜਨੀਤਿਕ ਤੇ ਧਾਰਮਿਕ ਸ਼ਖਸੀਅਤਾਂ ਵੱਲੋਂ ਸ਼ਰਧਾਂਜਲੀਆਂ ਭੇਟ ਕੀਤੀਆਂ ਗਈਆਂ। ਇਸ ਦੌਰਾਨ ਭਾਈ ਗੁਰਮੀਤ ਸਿੰਘ ਸ਼ਾਂਤ ਦੇ ਰਾਗੀ ਜਥੇ ਵੱਲੋਂ ਵੈਰਾਗਮਈ ਕੀਰਤਨ ਕੀਤਾ ਗਿਆ। ਇਸ ਦੌਰਾਨ ਪਰਿਵਾਰ ਨਾਲ ਦੁੱਖ ਸਾਂਝਾ ਕਰਦਿਆਂ ਐਸਜੀਪੀਸੀ ਦੀ ਸਾਬਕਾ ਪ੍ਰਧਾਨ ਬੀਬੀ ਜਗੀਰ ਕੌਰ, ਸਾਬਕਾ ਕੇਂਦਰੀ ਮੰਤਰੀ ਸੰਤੋਸ਼ ਚੌਧਰੀ, ਕਾਂਗਰਸੀ ਯੂਥ ਆਗੂ ਮਹਿਤਾਬ ਸਿੰਘ ਖਹਿਰਾ, ਹਲਕਾ ਇੰਚਾਰਜ ਐਡਵੋਕੇਟ ਹਰਸਿਮਰਨ ਸਿੰਘ ਘੁੰਮਣ, ਅਮਨਦੀਪ ਸਿੰਘ ਗੋਰਾ ਗਿੱਲ, ਬਲਵਿੰਦਰ ਸਿੰਘ ਧਾਲੀਵਾਲ ਵਿਧਾਇਕ ਫਗਵਾੜਾ, ਹਲਕਾ ਇੰਚਾਰਜ ਫਗਵਾੜਾ ਜੋਗਿੰਦਰ ਸਿੰਘ ਮਾਨ, ਅਕਾਲੀ ਦਲ ਹਲਕਾ ਇੰਚਾਰਜ ਕਪੂਰਥਲਾ ਦਵਿੰਦਰ ਸਿੰਘ ਢਪਈ, ਜ਼ਿਲ੍ਹਾ ਪ੍ਰਧਾਨ ਅਕਾਲੀ ਦਲ ਹਰਜੀਤ ਸਿੰਘ ਵਾਲੀਆ, ਪਦਮ ਸ਼੍ਰੀ ਬਾਬਾ ਸੇਵਾ ਸਿੰਘ ਖਡੂਰ ਸਾਹਿਬ ਵਾਲੇ, ਹੈੱਡ ਗ੍ਰੰਥੀ ਦਰਬਾਰ ਸਾਹਿਬ ਅੰਮ੍ਰਿਤਸਰ ਬਲਬੀਰ ਸਿੰਘ, ਹਾਕਮ ਸਿੰਘ ਆਹਲੂਵਾਲੀਆ chairman market committee Kharar, principal Ajit Singh ਸਵਰਗੀय ਨੇ ਸਵਰਗੀय ਡਾਕਟਰ ਮੇਹਰ ਸਿੰਘ ਨੂੰ ਸਮਾਜ ਵੱਲੋਂ ਸਮਾਜ ਪ੍ਰਤੀ ਦਿੱਤੀਆਂ ਸੇਵਾਵਾਂ ਨੂੰ ਯਾਦ ਕਰਦਿਆਂ ਸ਼ਰਧਾਂਜਲੀ ਭੇਂਟ ਕੀਤੀ ਗਈ। ਇਸ ਮੌਕੇ ਮੰਚ ਦਾ ਸੰਚਾਲਨ ਕਰਦਿਆਂ ਡਾਕਟਰ ਆਸਾ ਸਿੰਘ ਘੁੰਮਣ ਨੇ ਪੰਜਾਬ ਸਰਕਾਰ ਵੱਲੋਂ ਚੇਅਰਮੈਨ ਐਚ ਐਸ ਹੰਸਪਾਲ, ਪੰਜਾਬ ਪ੍ਰਦੇਸ਼ ਕਾਂਗਰਸ ਕੈਮ- ਕਮੇਟੀ ਦੇ ਕੈਬਨਿਟ ਮੰਤਰੀ ਅਨਮੋਲ ਗਗਨ ਮਾਨ ਤੇ ਵਿਧਾਇਕ ਰਾਣਾ ਗੁਰਜੀਤ ਸਿੰਘ ਵੱਲੋਂ ਭੇਜੇ ਗਏ ਸ਼ੋਕ ਮਤੇ ਪੜ੍ਹੇ ਗਏ।
ਸਰ, ਕੀ ਕਹਿਣਾ ਚਾਹੁੰਦੇ ਹੋ, ਅੱਜ ਤੁਸੀਂ ਅੰਤਿਮ ਅਰਦਾਸ 'ਚ ਸ਼ਾਮਲ ਹੋਏ?
ਜੀ, ਅ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਅ, ਸਰਦਾਰ ਡਾਕਟਰ ਮੇਹਰ ਸਿੰਘ ਜੀ ਦੀ ਯਾਦ ਅੰਤਿਮ ਅਰਦਾਸ ਜਿੱਥੇ ਨਡਾਲਾ ਸ਼੍ਰੀ ਬ- ਅ, ਬੌਲੀ ਸਾਹਿਬ ਗੁਰਦੁਆਰੇ ਵਿੱਚ ਅਸੀਂ ਇਕੱਤਰ ਹੋਏ ਹਾਂ। ਡਾਕਟਰ ਮੇਹਰ ਸਿੰਘ ਜੀ ਦਾ ਇੱਕ ਬੜਾ ਲੰਬਾ ਜੀਵਨ ਰਿਹਾ। ਅ, ਉਹਦੇ ਵਿੱਚ ਤੁਸੀਂ ਸਾਰੇ ਜਾਣਦੇ ਹੋ, ਉਹਨਾਂ ਨੇ ਬੜਾ ਇੱਕ ਇੱਕ ਆਪਣੇ ਨਗਰ ਦਾ ਤਾਂ ਖਿਆਲ ਰੱਖਿਆ ਹੀ ਹੈ। ਮੈਂ ਸਮਝਦਾ ਪੂਰੇ ਇਲਾਕੇ ਵਿੱਚ ਜਾਂ ਪੂਰੇ ਜ਼ਿਲ੍ਹੇ ਵਿੱਚ ਉਹਨਾਂ ਦਾ ਨਾਂ ਹੈ। ਇਸ ਪਰਿਵਾਰ ਨੇ ਸਦਾ ਹੀ ਅ, ਅਵਲ ਤਾਂ ਉਹ ਪਰਮਾਤਮਾ ਤੋਂ ਡਰ ਕੇ ਰਹੇ ਨੇ। ਅੱਜ ਦੀ ਦੁਨੀਆ ਵਿੱਚ ਮੇਰਾ ਖਿਆਲ ਪਰਮਾਤਮਾ ਦੇ ਨਾਲ ਚੱਲਣ ਵਾਲੀ ਜ਼ਿ- ਜ਼ਿੰਦਗੀ ਜੋ ਤਾਦਾਦ ਹੈ, ਉਹ ਘਟਦੀ ਜਾ ਰਹੀ ਹੈ, ਪਰ ਡਾਕਟਰ ਮੇਹਰ ਸਿੰਘ ਜੀ, ਉਹਨਾਂ ਦੇ ਜੀਵਨ ਬਾਰੇ ਜਦ ਤੁਸੀਂ ਸੁਣੋ, ਉਹ ਐਕੈਡਮਿਕਸ ਵਿੱਚ, ਪੜ੍ਹਾਈ ਲਿਖਾਈ ਵਿੱਚ ਬੜੇ ਮਾਹਿਰ ਸੀਗੇ। ਬੜੀ ਦੁਨੀਆ ਦੀ ਉਹਨਾਂ ਨੂੰ ਨੌਲੇਜ ਸੀਗੀ। ਸੋ ਜਦ ਵੀ ਕੋਈ ਐਸਾ ਇੱਕ ਸਿਰ ਕੱਢ ਆਗੂ ਇਸ ਦੁਨੀਆ ਤੋਂ ਜਾਂਦਾ ਹੈ, ਇਹ ਇਹ ਨੁਕਸਾਨ ਜਿਹੜਾ ਘਾਟਾ ਜਾਂ ਨੁਕਸਾਨ ਹੈ, ਇਹ ਸਿਰਫ ਇੱਕ ਪਰਿਵਾਰ ਦਾ ਨਹੀਂ ਹੁੰਦਾ। ਮੈਂ ਸਮਝਦਾ ਹਾਂ ਪੂਰੇ ਅ, ਪੂਰੇ ਹਲਕੇ ਦਾ, ਪੂਰੇ ਇਲਾਕੇ ਦਾ, ਪੂਰੇ ਜ਼ਿਲ੍ਹੇ ਵਿੱਚ ਇਹਦਾ ਜਿਹੜਾ ਘਾਟਾ ਹੈ, ਉਹ ਇਹ ਹਰ ਇੱਕ ਇਨਸਾਨ ਮਹਿਸੂਸ ਕਰੂਗਾ।
ਪਿਤਾ ਸਰਦਾਰ ਸੁਖਪਾਲ ਸਿੰਘ ਖਹਿਰਾ ਅੱਜ ਇਸ ਅ, ਆਪਣੇ ਇਸ ਪਰਿਵਾਰ ਦੇ ਦੁੱਖ ਵਿੱਚ ਇੱਥੇ ਨਾ ਆ ਸਕੇ, ਉਸ ਗੱਲ ਦਾ ਮੈਨੂੰ ਅਫਸੋਸ ਹੈ। ਸੰਗਰੂਰ ਹਲਕੇ ਵਿੱਚ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਉਹ ਇਲੈਕਸ਼ਨ ਦੀ ਜਿਹੜੀ ਮੁਹਿੰਮ ਜਿਹੜੀ ਉਹ ਬਹੁਤ ਤੇਜ਼ ਚੱਲ ਰਹੀ ਹੈ ਤੇ ਮੈਂ ਆਪਣੇ ਪਰਿਵਾਰ ਵੱਲੋਂ, ਸਰਦਾਰ ਸੁਖਪਾਲ ਸਿੰਘ ਖਹਿਰਾ ਵੱਲੋਂ, ਸਵਰਗਵਾਸੀ ਸਰਦਾਰ ਸੁਖਜਿੰਦਰ ਸਿੰਘ ਵੱਲੋਂ, ਸਾਰਿਆਂ ਵੱਲੋਂ ਇਸ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਦਾ ਹਾਂ।
ਹਾਂਜੀ, ਅੱਜ ਅਸੀਂ ਬਹੁਤ ਹੀ ਸਤਿਕਾਰਯੋਗ ਸ਼ਖਸੀਅਤ ਨਡਾਲਾ ਵਾਸੀ ਡਾਕਟਰ ਮੇਹਰ ਸਿੰਘ ਵਾਲੀਆ ਜੀ ਦੇ ਅੰਤਮ ਅਰਦਾਸ ਵਿੱਚ, ਉਹਨਾਂ ਦੇ ਭੋਗ ਵਿੱਚ ਸ਼ਾਮਲ ਹੋਣ ਲਈ ਇੱਥੇ ਗੁਰਦੁਆਰਾ ਬੌਲੀ ਸਾਹਿਬ ਪਹੁੰਚੇ ਹਾਂ। ਅ, ਨਡਾਲੇ ਦੀ ਬੜੀ ਕਦਾਵਰ ਸ਼ਖਸੀਅਤ ਸਨ, ਨਾਮਵਰ ਸ਼ਖਸੀਅਤ ਸਨ। ਜਿੱਥੋਂ ਤੱਕ ਸਿਆਸਤ ਦਾ ਸੰਬੰਧ ਆ, ਉਸ ਮਾਮਲੇ ਵਿੱਚ ਉਹਨਾਂ ਨੇ ਐਮਐਲਏ ਦੀ ਇਲੈਕਸ਼ਨ ਵੀ ਲੜੀ ਔਰ ਅ, ਗੁਰਨਾਮ ਸੌਰੀ ਸਰਜੀਤ ਸਿੰਘ ਬਰਨਾਲਾ ਜੀ ਦੇ ਵੇਲੇ ਉਹ ਚੇਅਰਮੈਨ ਬਣੇ ਇੰਡਸਟਰੀਅਲ ਕਾਰਪੋਰੇਸ਼ਨ ਗੋਇੰਦਵਾਲ ਦੇ। ਇਸ ਤੋਂ ਬਿਨਾਂ ਨਡਾਲਾ ਕਾਲਜ ਸਥਾਪਿਤ ਕਰਨ ਵਿੱਚ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਸੀ। ਅਖੀਰਲੀ ਉਮਰ ਵਿੱਚ ਆ ਕੇ ਉਹਨਾਂ ਨੇ ਨਵਾਬ ਜੱਸਾ ਸਿੰਘ ਆਹਲੂਵਾਲੀਆ ਜੀ ਤੇ ਇੱਕ ਪੁਸਤਕ ਤਿਆਰ ਕੀਤੀ, ਨਡਾਲੇ ਦਾ ਇਤਿਹਾਸ ਲਿਖਿਆ ਔਰ ਇਹ ਜਿਹੜੇ ਗੁਰਦੁਆਰਾ ਸਾਹਿਬਾਨ ਹਨ ਇਹਨਾਂ ਦਾ ਇਤਿਹਾਸ ਲਿਖਿਆ ਔਰ ਹੁਣ ਵੀ ਉਹ ਇੱਕ ਪੁਸਤਕ ਜੋ ਹੈ ਲਿਖ ਰਹੇ ਸਨ। ਅਖੀਰਲੇ ਦਿਨਾਂ ਤੱਕ ਉਹ ਆਪਣਾ ਜਿਹੜਾ ਸਾਹਿਤਕ ਕੰਮ ਹੈ ਉਹਦੇ ਵਿੱਚ ਵਾਬਸਤਾ ਸਨ। ਭਾਵੇਂ ਕਿ ਉਹਨਾਂ ਦੀ ਇਸ ਵੇਲੇ ਆਯੂ ਛਿਆਸੀ ਸਾਲ ਦੀ ਸੀ, ਪਰ ਇਸ ਆਯੂ ਤੱਕ ਉਹ ਬਿਲਕੁਲ ਕਾਇਮ ਔਰ ਗੁਰਬਾਣੀ ਦਾ ਗਿਆਨ, ਸਿੱਖ ਇਤਿਹਾਸ ਦਾ ਗਿਆਨ ਔਰ ਇਹ ਜਿੱਥੇ ਉਹ ਪੜ੍ਹਦੇ ਸਨ ਨਾਲ ਦੀ ਨਾਲ ਲਿਖ ਕੇ ਆਉਣ ਵਾਲੀ ਪੀੜ੍ਹੀ ਵਾਸਤੇ ਵੀ ਉਹ ਸਾਂਭ ਰਹੇ ਸਨ। ਉਹਨਾਂ ਦਾ ਜਾਣਾ ਸਾਨੂੰ ਮਹਿਸੂਸ ਹੁੰਦਾ ਹੈ ਕਿ ਬਹੁਤ ਵੱਡਾ ਪਰਿਵਾਰ ਨੂੰ ਵੀ, ਸਮਾਜ ਨੂੰ ਵੀ ਔਰ ਜਿਹੜੇ ਉਹਨਾਂ ਨੇ ਅਜੇ ਕੰਮ ਕਰਨੇ ਸਨ ਅਧੂਰੇ, ਉਸ ਪੱਖੋਂ ਵੀ ਬੜਾ ਘਾਟਾ ਪਿਆ। ਬਹੁਤ ਮਿਹਰਬਾਨੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਡੇ ਬਹੁਤ ਹੀ ਸਤਿਕਾਰਯੋਗ ਬਜ਼ੁਰਗ ਡਾਕਟਰ ਮੇਹਰ ਸਿੰਘ ਆਹਲੂਵਾਲੀਆ ਜੀ, ਜੋ ਪਿਛਲੇ ਦਿਨੀ ਉਸ ਪਰਮਾਤਮਾ ਦੁਆਰਾ ਬਖਸ਼ੀ ਸਵਾਸਾਂ ਦੀ ਪੂੰਜੀ ਨੂੰ ਭੋਗਦੇ ਹੋਏ ਗੁਰੂ ਚਰਨਾਂ ਵਿੱਚ ਜਾ ਬਿਰਾਜੇ ਸਨ। ਅੱਜ ਅਸੀਂ ਸਾਰੇ ਉਹਨਾਂ ਦੀ ਅੰਤਿਮ ਅਰਦਾਸ ਵਿੱਚ ਇਕੱਤਰ ਹੋਏ ਹਾਂ। ਡਾਕਟਰ ਸਾਹਿਬ ਬਹੁਤ ਹੀ ਇਮਾਨਦਾਰ, ਉੱਚੀ ਸ਼ਖਸੀਅਤ, ਗੁਰੂ ਨੂੰ ਮੰਨਣ ਵਾਲੀ ਰੂਹ ਸਨ। ਡਾਕਟਰ ਸਾਹਿਬ ਹਲਕਾ ਭੁਲੱਥ ਦੇ ਸਰਗਰਮ ਆਗੂ ਸਨ। ਅਗਰ ਅਸੀਂ ਉਹਨਾਂ ਨੂੰ ਕਹਿ ਲਈਏ ਕਿ ਉਹ ਰਾਜਨੀਤੀ ਦੇ ਬਾਬਾ ਬੋਹੜ ਸਨ, ਤਾਂ ਇਸ ਵਿੱਚ ਕੋਈ ਅਤਕਥਨੀ ਨਹੀਂ ਹੋਵੇਗੀ। ਵਾਹਿਗੁਰੂ ਦੇ ਚਰਨ ਅੱਗੇ ਇਹੀ ਅਰਦਾਸ ਬੇਨਤੀ ਹੈ ਕਿ ਉਹਨਾਂ ਦੀ ਰੂਹ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣਾ ਤੇ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੱਜਣ ਆਸੀਸੜੀਆਂ, ਦੇਹੋ ਸੱਜਣ ਆਸੀਸੜੀਆਂ। ਸ਼ਬਦ ਸਾਹਾ ਲਿਖਿਆ ਮਿਲ ਕਰ ਪਾਵਾਂਗੇ, ਦੇਹੋ ਸੱਜਣ ਆਸੀਸੜੀਆਂ। ਜਿਉ ਹੋਏ ਸਾਹਿਬ ਸਿਓ ਮੇਲ, ਜਿਉ ਹੋਏ ਸਾਹਿਬ ਸਿਓ ਮੇਲ ਮੇਲ। ਜੈ ਕਰ ਕੀਰਤ ਆਖੀਐ, ਜੈ ਕਰ ਕੀਰਤ ਕਰਤੇ ਕਾ ਹੋਏ ਵਿਚਾਰ।
ਸਾ ਵਾਹਿਗੁਰੂ ਜੀ ਕੀ ਫਤਿਹ। ਇਹ ਪਿਛਲੇ ਦਿਨੀ ਡਾਕਟਰ ਮੇਹਰ ਸਿੰਘ ਆਹਲੂਵਾਲੀਆ, ਜੋ ਕਿ ਉਹਨਾਂ ਦਾ ਦੇਹਾਂਤ ਹੋ ਗਿਆ ਸੀ, ਅੱਜ ਅਸੀਂ ਜਸਪ੍ਰੀਤ ਘਰਾਇਆ ਜੀ ਦੇ ਨਾਲ ਗੁਰਦੁਆਰਾ ਬਾਉਲੀ ਸਾਹਿਬ ਵਿਖੇ ਇਹ ਉਹਨਾਂ ਉੱਥੇ ਪਹੁੰਚ ਕੇ ਉਹਨਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਤੇ ਦੁੱਖ ਦੀ ਘੜੀ ਦੇ ਨਾਲ ਵਾਲੀਆ ਪਰਿਵਾਰ ਦੇ ਨਾਲ ਹਮੇਸ਼ਾ ਹੀ ਚਟਾਨ ਵਾਂਗ ਖੜ੍ਹੇ ਹਾਂ ਤੇ ਖੜ੍ਹੇ ਰਵਾਂਗੇ ਔਰ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਇਹ ਡਾਕਟਰ ਸਾਹਿਬ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਬਕਾ ਮਿਨਿਸਟਰ ਔਰ ਇਸ ਹਲਕੇ ਦੇ ਆਪ ਪਾਰਟੀ ਦੇ ਇੰਚਾਰਜ ਐਡਵੋਕੇਟ ਸਿਮਰਨਜੀਤ ਸਿੰਘ ਘੁੰਮਣ ਕੁਝ ਸਮਾਂ ਬੈਠ ਕੇ ਗਏ ਨੇ ਔਰ ਮੇਰਾ ਖਿਆਲ ਸਰਦਾਰ ਬਲਵਿੰਦਰ ਸਿੰਘ ਜੀ ਧਾਲੀਵਾਲ ਬੈਠੇ ਨੇ ਕਿ ਚਲੇ ਗਏ, ਜਿਹੜੇ ਕਿ ਕਾਫੀ ਸਮਾਂ ਇਸ ਵੇਲੇ ਉਹ ਐਮਐਲਏ ਫਗਵਾੜਾ ਨੇ ਔਰ ਕਾਫੀ ਸਮਾਂ ਸਾਡੇ ਐਸਡੀਐਮ ਰਹੇ ਨੇ ਉਹ ਵੀ। ਔਰ ਮੈਂ ਦੇਖ ਰਿਹਾ ਹੋਰ ਸ਼ਖਸੀਅਤਾਂ ਜਿਵੇਂ ਸੌਰਵ ਫੁੱਲਰ ਜੀ, ਅਮਨਦੀਪ ਸਿੰਘ ਗੋਰਾ ਗਿੱਲ ਜੀ ਇਸ ਵੇਲੇ ਵੀ ਸੰਗਤ ਵਿੱਚ ਬੈਠੇ ਨੇ। ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਪਰਿਵਾਰ ਵੱਲੋਂ। ਔਰ ਸ਼ਰਧਾਂਜਲੀਆਂ ਪੱਖੋਂ ਪਹਿਲਾਂ ਹੀ ਪਰਿਵਾਰ ਦਾ ਇਹ ਬਹੁਤ ਚੰਗਾ ਫੈਸਲਾ, ਕਿਉਂਕਿ ਕੁਝ ਪਿਰਤਾਂ ਨਵੀਆਂ ਜਿਹੜੀਆਂ ਨੇ ਉਹ ਪਰਿਵਾਰ ਨੇ ਪਾਈਆਂ ਨੇ। ਜਦੋਂ ਸੰਸਕਾਰ ਦੇ ਮੌਕੇ ਤੇ ਵੀ ਭਾਂਡਾ ਭੰਨਣ ਦੀ ਰਸਮ ਜਾਂ ਕਿੱਲੀਆਂ ਗੱਡਣ ਦੀ, ਕੋਈ ਇਸ ਤਰ੍ਹਾਂ ਦੀਆਂ ਹੋਰ ਜਿਹੜੀਆਂ ਅਸੀਂ ਸਮਝਦੇ ਹਾਂ ਕਿ ਜਿਨ੍ਹਾਂ ਦਾ ਸਿੱਖ ਮਰਿਆਦਾ ਮੁਤਾਬਕ, ਗੁਰਮਤਿ ਮਰਿਆਦਾ ਤੱਕ ਮੁਤਾਬਕ ਕੋਈ ਅਰਥ ਨਹੀਂ ਰਹਿ ਜਾਂਦਾ, ਉਹ ਕੋਸ਼ਿਸ਼ ਕੀਤੀ ਗਈ ਹੈ ਕਿ ਉਹਨਾਂ ਤੋਂ ਦੂਰੀ ਰੱਖੀ ਜਾਵੇ। ਸੋ ਅੱਜ ਵੀ ਸਰਦਾਰ ਅਵਤਾਰ ਸਿੰਘ ਵਾਲੀਆ ਸਭ ਨਾਲ ਪਿਆਰ ਸਤਿਕਾਰ ਇਹ ਕਹਿ ਰਹੇ ਸਨ ਕਿ ਸਾਰੇ ਹੀ ਸਾਡੇ ਬੜੇ ਸਤਿਕਾਰਯੋਗ ਨੇ, ਸਟੇਜ ਦੇ ਉੱਤੇ ਜੇ ਇੱਕ ਨੂੰ ਬੁਲਾਵਾਂਗੇ, ਦੂਸਰੇ ਨੂੰ ਨਹੀਂ ਬੁਲਾਵਾਂਗੇ, ਤੀਸਰੇ ਨੂੰ ਨਹੀਂ ਬੁਲਾਵਾਂਗੇ ਤੇ ਬੜਾ ਔਖਾ ਹੋ ਜਾਵੇਗਾ। ਤੁਸੀਂ ਸਾਰੇ ਡਾਕਟਰ ਮੇਹਰ ਸਿੰਘ ਜੀ ਵਾਲੀਆ ਜੀ ਦੇ ਜੀਵਨ ਬਾਰੇ ਜਾਣਦੇ ਹੋ, ਜਿਹੜੇ ਨਹੀਂ ਜਾਣਦੇ ਉਹਨਾਂ ਨੂੰ ਮੈਂ ਯਾਦ ਕਰਾਵਾਂ ਕਿ ਉਹ ਲੈਂਡ ਮਾਰਗੇਜ ਬੈਂਕ ਜਦੋਂ ਇਕੱਲਾ ਹੀ ਹੁੰਦਾ ਸੀ ਕਪੂਰਥਲੇ, ਉਸ ਦੇ ਚੇਅਰਮੈਨ ਰਹੇ। ਜਦੋਂ ਨਡਾਲੇ ਵਿੱਚ ਨੋਟੀਫਾਈਡ ਏਰੀਆ ਕਮੇਟੀ ਬਣੀ ਹੈ ਤੇ ਸਭ ਤੋਂ ਪਹਿਲਾਂ ਉਸ ਦੇ ਨੋਮੀਨੇਟਡ ਪ੍ਰੈਜ਼ੀਡੈਂਟ ਰਹੇ ਔਰ ਕਾਲਜ ਸਥਾਪਿਤ ਕਰਨ ਵਿੱਚ, ਜਿਹੜਾ ਗੁਰੂ ਨਾਨਕ ਪ੍ਰੇਮ ਕਰਮਸਰ ਕਾਲਜ ਹੈ, ਪੰਜ ਸੌ ਸਾਲਾ ਗੁਰੂ ਨਾਨਕ ਦੇਵ ਦਾ ਸੀ ਜਦੋਂ, ਉਸ ਵੇਲੇ ਪੰਜਾਬ ਗੌਰਮੈਂਟ ਨੇ, ਤੁਸੀਂ ਕੰਪੈਰੀਜ਼ਨ ਵੀ ਕਰ ਸਕਦੇ ਹੋ ਵੀ ਅੱਜ ਸਰਕਾਰਾਂ ਕਿੱਥੇ ਖਲੋਤੀਆਂ ਨੇ, ਪੰਜ ਸੌ ਸਾਲਾਂ ਵੇਲੇ ਅਠੱਤੀ ਕਾਲਜ ਪੇਂਡੂ ਪੰਜਾਬ ਵਿੱਚ ਖੋਲ੍ਹੇ ਗਏ ਸਨ। ਗੁਰੂ ਨਾਨਕ ਦੇਵ ਯੂਨੀਵਰਸਿਟੀ ਵੀ ਉਦੋਂ ਹੀ ਖੋਲ੍ਹੀ ਗਈ ਸੀ। ਸੋ ਉਸ ਵੇਲੇ ਇਸ ਕਾਲਜ ਨੂੰ ਸਥਾਪਿਤ ਕਰਨ ਵਿੱਚ ਇਹਨਾਂ ਦਾ ਬੜਾ ਯੋਗਦਾਨ ਰਿਹਾ। ਫਿਰ ਬਰਨਾਲਾ ਗੌਰਮੈਂਟ ਦੇ ਵੇਲੇ ਉਹ Goindwal Industrial and Investment Corporation ਦੇ ਕੋਈ ਸਮਾਂ ਚੇਅਰਮੈਨ ਰਹੇ ਔਰ ਉਹਨਾਂ ਦੀ ਖਾਸ ਪ੍ਰਾਪਤੀ ਹੈ ਕਿ ਬਿਆਸ ਤੋਂ ਗੋਇੰਦਵਾਲ ਸਾਹਿਬ ਜਿਹੜੀ ਰੇਲਵੇ ਲਾਈਨ ਹੈ, ਅੱਜ ਵੀ ਉਹਦੀ ਜਿਹੜੀ ਮਨਜ਼ੂਰੀ ਹੈ, ਜਿਹੜੀ ਦਰਖਾਸਤ ਹੈ, ਉਹਦੇ ਉੱਤੇ ਉਹਨਾਂ ਦੇ ਦਸਤਖਤ ਬੋਲਦੇ ਨੇ। ਉਹਨਾਂ ਦੀ ਮਿਹਨਤ ਨਾਲ, ਉਹਨਾਂ ਦੇ ਇਨੀਸ਼ੀਏਟਿਵ ਦੇ ਨਾਲ ਉਹ ਜਿਹੜੀ ਰੇਲਵੇ ਲਾਈਨ ਸੀ ਉਹ ਬਣੀ। ਕੁਛ ਆਪਣੇ ਹਰ ਵਿਅਕਤੀ ਦੇ ਗੁਣ ਹੁੰਦੇ ਨੇ, ਜੀਵਨ ਸ਼ੈਲੀ ਹੁੰਦੀ ਹੈ। ਸੋ ਬੜੇ ਦਰਸ਼ਨੀ ਪਰਮਾਤਮਾ ਵੱਲੋਂ ਔਰ ਹਮੇਸ਼ਾ ਚੜ੍ਹਦੀ ਕਲਾ 'ਚ ਔਰ ਗ੍ਰੈਂਡ ਸਟਾਈਲ ਵਿੱਚ ਉਹਨਾਂ ਨੇ ਜੀਵਨ ਬਤੀਤ ਕੀਤਾ। ਗ੍ਰੈਂਡ ਸਟਾਈਲ 'ਚ ਘਰ ਵਿੱਚ ਸੰਗੀਤ ਦਾ ਮਾਹੌਲ, ਜੇ ਆਲੇ ਦੁਆਲੇ ਵੇਖੋ ਤੇ ਫੁੱਲ ਬੂਟਿਆਂ ਦਾ ਮਾਹੌਲ, ਪੰਛੀਆਂ ਦਾ ਮਾਹੌਲ, ਇੱਕ ਵੱਖਰੀ ਕਿਸਮ ਦੀ ਉਹਨਾਂ ਦੀ ਸ਼ਖਸੀਅਤ ਸੀ। ਮੈਂ ਸਿਰਫ ਅਖੀਰਲੇ ਜੀਵਨ ਦਾ ਜਿਹੜਾ ਹੈ ਉਹਨਾਂ ਨਾਲ ਮੇਰੀ ਉਹਨਾਂ ਨਾਲ ਜ਼ਿਆਦਾ ਸਾਂਝ ਰਹੀ। ਔਰ ਮੈਂ ਇੱਕ ਬੇਨਤੀ ਕਰਦਿਆਂ ਜੇ ਦੋ ਚਾਰ ਮਿੰਟ ਤੁਸੀਂ ਸੁਣ ਸਕੋ, ਕਿਉਂਕਿ ਅੱਜ ਕੱਲ੍ਹ ਅਸੀਂ ਬੁਲਾਰਿਆਂ ਨੂੰ ਸੁਣਨਾ ਛੱਡਤਾ, ਦੋ ਚਾਰ ਮਿੰਟ ਹੀ ਸਿਰਫ ਲਵਾਂਗਾ, ਕਿਉਂਕਿ ਉਹਨਾਂ ਦੀ ਜ਼ਿੰਦਗੀ ਦਾ ਉਹ ਬੜਾ ਅਹਿਮ ਪੜਾਅ ਹੈ। ਬਹੁਤ ਸਾਰੇ ਲੋਕ ਅਖੀਰ ਤੱਕ ਸਿਆਸੀ ਟੱਕਰਾਂ ਮਾਰੀ ਜਾਂਦੇ ਨੇ, ਉਹਨਾਂ ਨੇ ਇਹ ਬਹੁਤ ਪਹਿਲਾਂ ਫੈਸਲਾ ਕਰ ਲਿਆ ਸੀ। ਅੱਜ ਜਦੋਂ ਪਗੜੀ ਦੀ ਗੱਲ ਹੋ ਰਹੀ ਸੀ ਤੇ ਅਵਤਾਰ ਸਿੰਘ ਵਾਲੀਆ ਕਹਿ ਰਹੇ ਸਨ ਕਿ ਉਹ ਤੇ ਬਹੁਤ ਸਮਾਂ ਪਹਿਲਾਂ ਪਗੜੀ ਵਾਲੀ ਗੱਲ ਹੋ ਚੁੱਕੀ ਸੀ, ਜਦੋਂ ਉਹਨਾਂ ਨੇ ਕਹਿ ਦਿੱਤਾ ਕਿ ਹੁਣ ਮੈਂ ਗੁਰਪੁਰਬਾਂ ਤੇ ਆਪਣਾ ਸੌਰੀ ਜਿਹੜੇ ਸ਼ਰਧਾਂਜਲੀ ਸਮਾਗਮ ਨੇ ਉਹਨਾਂ ਤੇ, ਬਾਕੀ ਇਹਨਾਂ ਗਤੀਵਿਧੀਆਂ 'ਚ ਮੈਂ ਨਹੀਂ ਜਾਇਆ ਕਰਨਾ, ਤੁਸੀਂ ਜਾਓ।
ਮੈਂ ਅਕੀਦੇ ਨਾਲ ਕਹਿ ਸਕਣਾ ਕਿ ਉਹ ਸਵਰਗਵਾਸੀ ਨੇ। ਪੁੱਛੋ ਕਿਉਂ? ਉਹਨਾਂ ਨੇ ਜਦੋਂ ਆਖਰੀ ਸਵਾਸ ਲਏ ਤੇ ਉਹਦੇ ਤੋਂ ਚਾਰ ਦਿਨ ਪਹਿਲਾਂ ਜਾਂ ਪੰਜ ਦਿਨ ਪਹਿਲਾਂ ਜਿਹੜੀ ਉਹਨਾਂ ਨਾਲ ਮੇਰੀ ਆਖਰੀ ਗੱਲਬਾਤ ਹੁੰਦੀ ਹੈ, ਉਹਨਾਂ ਨਾਲ ਮੇਰੀ ਪੁਸਤਕਾਂ ਦੀ ਸਾਂਝ ਬਣ ਚੁੱਕੀ ਸੀ। ਬੜੀਆਂ ਕਿਤਾਬਾਂ ਉਹਨਾਂ ਨੇ ਪਟਿਆਲਾ ਯੂਨੀਵਰਸਿਟੀ ਤੋਂ ਸਿੱਖ ਇਤਿਹਾਸ ਤੇ ਇਕੱਠੀਆਂ ਕੀਤੀਆਂ, ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ ਜਾ ਜਾ ਕੇ ਕੀਤੀਆਂ, ਆਰਕਾਈਵਜ਼ ਲਾਇਬ੍ਰੇਰੀ ਦੀਆਂ ਹੱਥ ਲਿਖਤਾਂ ਜਿਹੜੀਆਂ ਨੇ ਪਟਿਆਲੇ ਤੋਂ ਉਹ ਲਿਆ ਕੇ ਕੀਤੀਆਂ, ਔਰ ਉਹਨਾਂ ਦੀ ਕੋਸ਼ਿਸ਼ ਹੁੰਦੀ ਸੀ ਕਿ ਮੈਂ ਵੱਧ ਤੋਂ ਵੱਧ ਗਿਆਨ ਪ੍ਰਾਪਤ ਕਰ ਸਕਾਂ। ਸੋ ਜੇ ਸਿਰਫ ਸਵਾਸ ਹੀ ਲੈਣੇ ਨੇ, ਸਵਾਸ ਪੂਰੇ ਹੀ ਕਰਨੇ ਨੇ, ਤੇ ਫੇਰ ਤਾਂ ਜ਼ਿੰਦਗੀ ਤੁਰੀ ਹੀ ਜਾਣੀ ਹੈ। ਲੇਕਿਨ ਉਹਨਾਂ ਨੇ ਅਖੀਰਲੇ ਸਮੇਂ ਤੱਕ, ਜਦੋਂ ਸਿਆਸੀ ਜੀਵਨ ਤੋਂ ਪਿਛਾਂ ਹਟ ਗਏ, ਸੋ ਅਖੀਰਲੀ ਜਿਹੜੀ ਜ਼ਿੰਦਗੀ ਹੈ ਉਹਦੇ ਪੰਜ ਸੱਤ ਸਾਲ ਗੁਰਬਾਣੀ ਵਾਲੇ ਪਾਸੇ, ਸਿੱਖ ਇਤਿਹਾਸ ਵਾਲੇ ਪਾਸੇ, ਔਰ ਜੱਸਾ ਸਿੰਘ ਆਹਲੂਵਾਲੀਆ ਤੇ ਉਹਨਾਂ ਨੇ ਇੱਕ ਕਿਤਾਬ ਲਿਖੀ, ਮੁਫਤ ਵੰਡੀ। ਇੱਥੇ ਪਬਲਿਕ ਸਕੂਲਾਂ ਦਾ ਕੀਰਤਨ ਦਰਬਾਰ ਜਿਹੜਾ ਸੀ ਉਹ ਕਰਾਇਆ। ਇੱਥੇ ਇੰਦਰਜੀਤ ਸਿੰਘ ਗੋਗੋਆਣੀ, ਹਰਪਾਲ ਸਿੰਘ ਪੰਨੂ, ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਪ੍ਰੋਫੈਸਰ ਡਾਕਟਰ ਧਰਮ ਸਿੰਘ, ਉਹਨਾਂ ਨੂੰ ਬੁਲਾ ਕੇ ਲੈਕਚਰ ਕਰਾਏ। ਸੋ ਬਹੁਤ ਇੱਕ ਵੱਖਰੀ ਕਿਸਮ ਦੀ। ਫਿਰ ਨਡਾਲੇ ਤੇ ਇਤਿਹਾਸ ਲਿਖਿਆ, ਗੁਰਦੁਆਰਾ ਬਾਉਲੀ ਸਾਹਿਬ ਦਾ ਇਤਿਹਾਸ ਲਿਖਿਆ, ਗੁਰੂ ਹਰਗੋਬਿੰਦ ਸਾਹਿਬ ਜੀ ਦਾ ਜਿਹੜਾ ਜੀਵਨ ਹੈ, ਮਹੀਨਾ ਡੇਢ ਪਹਿਲਾਂ ਉਹ ਛੋਟੀ ਪੁਸਤਕ ਜਿਹੜੀ ਹੈ ਉਹ ਰਿਲੀਜ਼ ਹੋਈ ਔਰ ਉਹਨਾਂ ਨੇ ਮੁਫਤ ਵੰਡੀ। ਇੱਕ ਹਫ਼ਤਾ ਪਹਿਲਾਂ ਮੈਨੂੰ ਫੋਨ ਆਇਆ ਕਿ ਆਹ ਰਤਨ ਸਿੰਘ ਜੱਗੀ ਹੋਰਾਂ ਨੇ ਗੁਰਬਾਣੀ ਦੀਆਂ ਦੋ ਲਾਈਨਾਂ ਕੋਟ ਕੀਤੀਆਂ ਨੇ, ਪਰ ਇਹ ਨਹੀਂ ਦੱਸਿਆ ਵੀ ਕਿਹੜੇ ਗੁਰੂ ਜੀ ਦੀ ਹੈ ਔਰ ਗੁਰੂ ਗ੍ਰੰਥ ਸਾਹਿਬ ਦੇ ਕਿਹੜੇ ਪੰਨਾ ਤੇ ਹੈ। ਮੈਂ ਕਿਹਾ ਵੀ ਤੁਕ ਤਤਕਰਾ ਦੇਖ ਲਓ। ਕਹਿੰਦੇ ਤੁਕ ਤਤਕਰੇ ਤੇ ਨਹੀਂ ਸਮਝ ਲੱਗੀ, ਤੇ ਤੁਸੀਂ ਇੰਟਰਨੈਟ ਤੋਂ ਲੱਭ ਕੇ ਦੱਸਿਓ ਜੇ। ਇੱਕ ਹਫ਼ਤਾ ਪਹਿਲਾਂ ਦੀ ਗੱਲ ਆ। ਮੈਂ ਉਹਨਾਂ ਨੂੰ ਲੱਭ ਕੇ ਦੱਸਿਆ। ਤੀਸਰੇ ਦਿਨ ਫਿਰ ਫੋਨ ਆ ਗਿਆ, ਕਹਿੰਦੇ ਆ ਕਬੀਰ ਦੀਆਂ ਦੋ ਤੁਕਾਂ ਨੇ ਲੇਕਿਨ ਗੁਰਬਾਣੀ 'ਚ ਨਹੀਂ ਲੱਭ ਰਹੀਆਂ, ਇਹ ਕੀ ਗੱਲ? ਮੈਂ ਕਿਹਾ ਵੀ ਕਬੀਰ ਜੀ ਨੇ ਜਿਹੜੀ ਬਾਣੀ ਲਿਖੀ ਹੈ ਉਹ ਸਾਰੀ ਦੀ ਸਾਰੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਸ਼ਾਮਲ ਨਹੀਂ, ਉਹਨਾਂ ਦੀ ਹੋਰ ਵੀ ਬਾਣੀ ਹੈ ਤੇ ਮੇਰੇ ਕੋਲ ਪੁਸਤਕ ਹੈ, ਲੇਕਿਨ ਇਸ ਵੇਲੇ ਮੈਂ ਹਿਸਟੋਰੀਕਲ ਕਾਨਫਰੰਸ ਹੋ ਰਹੀ ਹੈ ਪਟਿਆਲੇ, ਉੱਥੇ ਜਾ ਰਿਹਾ, ਆ ਕੇ ਮੈਂ ਤੁਹਾਨੂੰ ਦਿਆਂਗਾ। ਉੱਥੇ ਕਾਨਫਰੰਸ ਵਿੱਚ ਮੈਨੂੰ ਉਚੇਚਾ ਫੋਨ ਗਿਆ ਵੀ ਘੁੰਮਣ ਸਾਹਿਬ, ਕਾਨਫਰੰਸ ਦੀ ਸਾਰੀਆਂ ਜਿਹੜੀਆਂ ਪ੍ਰੋਸੀਡਿੰਗਸ ਨੇ ਤੇ ਸਾਰੇ ਪੇਪਰ ਜਿਹੜੇ ਨੇ ਉਹ ਮੇਰੇ ਲਈ ਜ਼ਰੂਰ ਲੈ ਕੇ ਆਇਓ। ਸੋ ਉਹਨਾਂ ਦੇ ਵਿੱਚ ਕਿੰਨੀ ਤਲਬ ਸੀ ਆਪਣੇ ਅਖੀਰਲੇ ਸਮੇਂ ਤੋਂ ਪੰਜ ਦਿਨ ਤੱਕ ਪਹਿਲਾਂ ਵੀ ਗੁਰਬਾਣੀ ਦੇ ਆਹ ਸ਼ਲੋਕ, ਕਬੀਰ ਜੀ ਦੇ ਆਹ ਸ਼ਲੋਕ ਔਰ ਜਿਹੜੇ ਪੇਪਰ ਉੱਥੇ ਸਿੱਖ ਇਤਿਹਾਸ ਤੇ ਪੜ੍ਹੇ ਜਾ ਰਹੇ ਨੇ ਉਹ ਵੀ ਮੇਰੇ ਲਈ ਆਉਣ। ਕਹਿੰਦੇ ਤੁਸੀਂ ਵੱਡਾ ਸਰਮਾਇਆ ਮੇਰੇ ਲਈ ਲੈ ਕੇ ਆਓਗੇ। ਸੋ ਮੈਂ ਸਮਝਣਾ, ਉਹ ਕਹਿੰਦੇ ਹੁੰਦੇ ਸੀ, ਛੋਟੇ ਹੁੰਦਿਆਂ ਕਹਾਣੀ ਪੜ੍ਹੀ ਦੀ ਹੁੰਦੀ ਸੀ, ਤਪਾ ਐਵੇਂ ਖਪਾ।
ਆਖਰੀ ਵਕਤ ਪਛਾਣੀ। ਸੋ ਕਈ ਵਾਰੀ ਜ਼ਿੰਦਗੀ ਪਹਿਲੀ ਦੇ ਜਿਹੜੇ ਗਾਹੇ ਬਗਾਹੇ ਕਿਤੇ ਹੋ ਗਏ ਹੁੰਦੇ ਨੇ, ਪਰ ਜੇ ਅਖੀਰਲੀ ਜ਼ਿੰਦਗੀ ਦੇ ਵਿੱਚ ਪਰਮਾਤਮਾ ਬਖਸ਼ਿਸ਼ ਕਰੇ ਤੇ ਫਿਰ ਚੰਗੇ ਪਾਸੇ, ਕਿਉਂਕਿ ਹਰ ਵਿਅਕਤੀ ਉਦਾਸ ਹੈ, ਹਰ ਵਿਅਕਤੀ ਉਦਾਸ ਹੈ। ਪੰਜਾਬ ਇੱਕ ਉਦਾਸੀਨਤਾ ਵਿੱਚੋਂ ਨਿਕਲ ਰਿਹਾ, ਤੇ ਜੇ ਅਸੀਂ ਉਹ ਜਿਹੜੀ ਉਦਾਸੀਨਤਾ ਹੈ ਉਸ ਨੂੰ ਚੰਗੇ ਪਾਸੇ ਲਾਣਾ ਹੋਏ, ਗੁਰਬਾਣੀ ਹੈ, ਸਿੱਖ ਇਤਿਹਾਸ ਹੈ, ਪੁਸਤਕਾਂ ਹਨ। ਸੋ ਮੈਂ ਸਮਝਦਾ ਹਾਂ ਕਿ ਡਾਕਟਰ ਮੇਹਰ ਸਿੰਘ ਜੀ ਜਿੱਥੇ ਇੱਕ ਸਿਆਸੀ ਜੀਵਨ ਉਹਨਾਂ ਨੇ ਬਤੀਤ ਕੀਤਾ, ਉਹਨਾਂ ਨੇ ਆਪਣੇ ਧਾਰਮਿਕ ਵਿਸ਼ਵਾਸ ਤੇ ਅਕੀਦੇ ਜਿਹੜੇ ਨੇ, ਇੱਕ ਅਮਨਦੀਪ ਸਿੰਘ ਗੋਰਾਗਿੱਲ ਜੀ, ਸਰਵ ਫੁੱਲਰ ਜੀ, ਹਿਸਟਰੀ ਹੁੰਦੀ ਹੈ। ਹਿਸਟਰੀ ਦਾ ਮਤਲਬ his story, ਮੈਂ ਉਹਦੇ ਨਾਲ ਜੋੜਨਾ ਇੱਕ ਮਿਸਟਰੀ ਹੁੰਦੀ ਹੈ। ਮਿਸਟਰੀ ਦਾ ਮਤਲਬ ਮਾਈ ਸਟੋਰੀ। ਮਾਈ ਸਟੋਰੀ ਹਿਸਟਰੀ ਨਾਲੋਂ ਵੀ ਵੱਧ ਇੰਪੋਰਟੈਂਟ ਹੁੰਦੀ ਹੈ। ਮੈਂ ਡਾਕਟਰ ਸਾਹਿਬ ਨੂੰ ਕਦੀ ਨਹੀਂ ਭੁੱਲ ਸਕਦਾ ਵੀ ਜਦੋਂ ਮੈਂ ਡੀ ਐਮ ਸੀ ਵਿੱਚ ਸੀਰੀਅਸ ਸਾਂ, ਡਾਕਟਰਾਂ ਨੇ ਜਵਾਬ ਦਿੱਤਾ ਸੀ ਤੇ ਘਰੋਂ ਪੈਦਲ ਆ ਕੇ ਬੌਲੀ ਸਾਹਿਬ ਪ੍ਰਸ਼ਾਦ ਕਰਕੇ ਤੇ ਅਰਦਾਸ ਕਰਕੇ ਗਏ ਸੀ। ਤੇ ਜਦੋਂ ਮੈਂ ਠੀਕ ਹੋ ਕੇ ਆ ਗਿਆ ਸਾਂ ਤੇ ਅਵਤਾਰ ਵਾਲੀਆ ਜੀ ਦੀ ਮਦਰ ਨੇ ਕਿਹਾ ਸੀ ਵੀ ਉਹ ਠੀਕ ਹੋ ਕੇ ਆ ਗਏ ਨੇ, ਤੁਸੀਂ ਤੇ ਬੌਲੀ ਸਾਹਿਬ ਅਰਦਾਸ ਕੀਤੀ ਸੀ, ਉਹਨਾਂ ਨੂੰ ਮਿਲ ਕੇ ਆਓ। ਇਹ ਹੁੰਦੀ ਹੈ his story. ਤੁਹਾਡੇ ਵਾਸਤੇ ਜੋ ਕਿਸੇ ਨੇ ਨਿੱਕੇ ਤੋਂ ਨਿੱਕਾ ਗੱਲ ਵੀ ਕੀਤੀ ਹੈ, ਤੁਹਾਡੇ ਲਈ ਸ਼ੁਭ ਕਾਮਨਾਵਾਂ ਵੀ ਕੀਤੀਆਂ, ਉਹ ਤੁਹਾਨੂੰ ਤਾ ਜ਼ਿੰਦਗੀ ਕਦੀ ਨਹੀਂ ਭੁੱਲਦਾ। ਸੋ ਮੈਂ ਸਮਝਣਾ ਕਿ ਇਹ ਮੌਕਾ ਜਿਹੜਾ ਹੈ, ਇਸ ਮੌਕੇ ਤੇ ਅਸੀਂ ਜਦੋਂ ਮਿਲ ਕੇ ਸਮੂਹਕ ਤੌਰ ਤੇ ਅਰਦਾਸ ਕਰਦੇ ਹਾਂ, ਉਸ ਅਰਦਾਸ ਦਾ ਅਰਥ ਇਹੀ ਹੁੰਦਾ ਹੈ ਕਿ ਸਾਡੇ ਕੋਲੋਂ ਜਾਣੇ 'ਚ ਵੀ ਗਲਤੀਆਂ ਹੁੰਦੀਆਂ, ਅਣਜਾਣੇ 'ਚ ਵੀ ਹੁੰਦੀਆਂ, ਤੇ ਹੇ ਪ੍ਰਮਾਤਮਾ, ਅਸੀਂ ਯਕੀਨ ਕਰਦੇ ਹਾਂ ਆਤਮਾ ਤੇ ਪ੍ਰਮਾਤਮਾ ਦੇ ਮੇਲ ਵਿੱਚ, ਤੇ ਤੇਰੇ ਅੱਗੇ ਸਮੂਹਕ ਤੌਰ ਤੇ ਇਹ ਅਰਦਾਸ ਹੈ ਕਿ ਉਹ ਜਿਹੜੀਆਂ ਗਲਤੀਆਂ ਜਾਣੇ ਅਣਜਾਣੇ 'ਚ ਹੋਈਆਂ ਨੇ, ਸਾਰੇ ਸੰਗਤੀ ਰੂਪ ਵਿੱਚ ਅਸੀਂ ਅਰਦਾਸ ਕੀਤੀ ਹੈ। ਚਾਹੇ ਕੋਈ ਇੱਥੇ ਆ ਕੇ ਬੋਲ ਸਕਿਆ ਜਾਂ ਉਸ ਨੂੰ ਵਕਤ ਮਿਲ ਸਕਿਆ ਜਾਂ ਨਹੀਂ, ਪਰ ਤੁਹਾਡੇ ਦਿਲਾਂ ਵਿੱਚ ਅਰਦਾਸ ਹੈ, ਤੇ ਜੇ ਅਰਦਾਸ ਵਿੱਚ ਸਾਡਾ ਯਕੀਨ ਹੈ ਤੇ ਇਹ ਅਰਦਾਸ ਸਾਡੀ ਜ਼ਰੂਰ ਮੁਕੰਮਲ ਹੋਏਗੀ। ਇਹਨਾਂ ਹੀ ਲਫ਼ਜ਼ਾਂ ਨਾਲ ਇਹ ਅਰਦਾਸ ਰਾਣਾ ਗੁਰਜੀਤ ਸਿੰਘ ਜੀ ਵੱਲੋਂ ਵੀ ਅਫਸੋਸ ਪੱਤਰ ਆਇਆ, ਔਰ ਇੱਕ ਦੋ ਹੋਰ ਜਥੇਬੰਦੀਆਂ ਵੱਲੋਂ, ਜਿਵੇਂ ਅਨਮੋਲ ਗਗਨ ਮਾਨ ਦੇ ਜਿਹੜੇ ਪਰਸਨਲ ਸੈਕਟਰੀ ਨੇ ਸਰਦਾਰ ਹਾਕਮ ਸਿੰਘ ਜੀ ਐਮ ਸੀ ਖਰੜ, ਉਹ ਵੀ ਇਸ ਮੌਕੇ ਤੇ ਸਰਕਾਰ ਵੱਲੋਂ ਅਫਸੋਸ ਪੱਤਰ ਲੈ ਕੇ ਆਏ ਨੇ। ਉਹਨਾਂ ਦਾ ਸਭ ਦਾ ਪਰਿਵਾਰ ਵੱਲੋਂ ਬਹੁਤ ਬਹੁਤ ਧੰਨਵਾਦ। ਇਹਨਾਂ ਹੀ ਲਫ਼ਜ਼ਾਂ ਨਾਲ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਮਹਿਤਾਬ ਸਿੰਘ ਖਹਿਰਾ ਜੀ, ਕਿਉਂਕਿ ਖਹਿਰਾ ਸਾਹਿਬ ਆਪ ਬਹੁਤ ਬਿਜ਼ੀ ਨੇ ਇਸ ਵੇਲੇ, ਉਹ ਨਹੀਂ ਸਨ ਆ ਸਕਦੇ, ਉਚੇਚੇ ਤੌਰ ਤੇ ਉਹਨਾਂ ਦੇ ਬੇਟੇ ਪਹਿਲਾਂ ਵੀ ਆਏ ਨੇ ਔਰ ਹੁਣ ਵੀ ਉਹਨਾਂ ਨੇ ਟੈਲੀਫੋਨ ਤੇ, ਔਰ ਦਵਿੰਦਰ ਸਿੰਘ ਦੁਬਈ ਜਿਹੜੇ ਨੇ, ਉਹਨਾਂ ਨੇ ਵੀ ਆਪਣੇ ਅਫਸੋਸ ਪੱਤਰ ਜਿਹੜੇ ਨੇ ਭੇਜੇ ਨੇ। ਬਹੁਤ ਮਿਹਰਬਾਨੀ, ਚੜ੍ਹਦੀ ਕਲਾ।